ਪੰਜਾਬ ਅੰਦਰ ਚਰਚਿਤ ਜਿਮਨੀ ਚੋਣ ਪਿੜ ਲੁਧਿਆਣਾ ਪੱਛਮੀ ਦਾ ਜਿਹੜਾ ਅੱਜ ਸਮਾਪਤ ਹੋ ਗਿਆ। ਚੋਣਾਂ ਦਾ ਜਿਹੜਾ ਵਕਤ ਸੀ ਛੇ ਵਜੇ ਤੱਕ, ਉਸ ਤੋਂ ਬਾਅਦ ਵੀ ਕਈ ਥਾਈਂ ਲਾਈਨਾਂ ਨੇ, ਅਮਨ ਅਮਾਨ ਪੂਰਵਕ ਲੰਘਿਆ। ਮਾਮਲਾ ਕਿ ਕੀ ਵੱਡੀ ਗੁੰਝਲ ਰਹੇਗੀ ਵੋਟਰਾਂ ਦੀ, ਕਿਸ ਤਰ੍ਹਾਂ ਦਾ ਜਿਹੜਾ ਫਤਵਾ ਦੇਣਗੇ, ਉਹ ਖੈਰ ਤੇਈ ਤਰੀਕ ਨੂੰ ਸਾਹਮਣੇ ਆਏਗਾ। ਅੱਜ ਹੁਣ ਤੱਕ ਜਿਹੜਾ ਕਹਿ ਸਕੀਏ ਕਿ ਜਿਹੜਾ ਸਾਹਮਣੇ ਆਉਂਦਾ ਹੈ ਸਾਰਾ ਪਿੜ, ਉਹ ਕਿਵੇਂ ਰਹੇਗਾ ਜਾਂ ਰਿਹਾ ਅੱਜ ਦੇ ਦਿਨ ਨੂੰ ਅਨੁਮਾਨ ਲਾ ਕੇ, ਇਹ ਸਾਰੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਸਿੱਖ ਚਿੰਤਕ ਤੇ ਰਾਜਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਸਾਹਿਬ, ਚੈਨਲ ਨੂੰ ਤੁਹਾਡਾ ਸਵਾਗਤ, welcome ਜੀ।
ਚੈਨਲ e-Mission Punjabi ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਰੋਆ ਸਾਹਿਬ, ਕਿਵੇਂ ਦੇਖਦੇ ਆ, ਬੜੀ ਨਜ਼ਰਾਂ ਟਿਕੀਆਂ ਹੋਈਆਂ ਨੇ ਪੰਜਾਬੀਆਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਕਿ ਜਿਮਨੀ ਚੋਣ ਪਿੜ ਲੁਧਿਆਣਾ ਕਿ ਇਹ ਪ੍ਰਭਾਵਿਤ ਕਰੇਗੀ ਵੀਹ ਸੌ ਸਤਾਈ ਦੇ ਜਿਹੜੇ ਆਮ ਚੋਣ ਪਿੜ ਨੂੰ, ਇੱਥੋਂ ਤੱਕ ਜਿਹੜੇ ਗੱਲਾਂ ਬਾਤਾਂ ਨੇ, ਚਰਚੇ ਨੇ, ਕਿਵੇਂ ਦੇਖਦੇ ਹੋ? ਜਿਹੜਾ ਹੁਣ ਖੈਰ ਉਹ ਜਿਹੜਾ ਘੋਲ ਸੀ ਉੱਤੇ ਵੱਜਿਆ ਹੋਇਆ, ਉਹ ਸਮਾਪਤ ਹੋ ਗਿਆ, ਇੱਕਾ ਦੁੱਕਾ ਕੁਝ ਪੋਲਿੰਗ ਸਟੇਸ਼ਨਾਂ ਉੱਤੇ ਲਾਈਨਾਂ ਬਾਕੀ ਰਹਿ ਗਈਆਂ ਨੇ। ਪ੍ਰਤੀਸ਼ਤ ਕਿੰਨੇ ਵੋਟ ਫੀਸਦੀ ਪਈ, ਉਹਦੀ ਪਹਿਲੀ ਦੂਜੀ ਦਰ ਆ ਰਹੀ ਹੈ, ਰਾਤ ਗਿਆਰਾਂ ਵਜੇ ਤੱਕ ਫਾਈਨਲ ਫਿਗਰ ਸਾਹਮਣੇ ਆ ਜਾਏਗੀ। ਜੀ ਸਰੋਆ ਸਾਹਿਬ।
ਭਿੰਡਰ ਸਾਹਿਬ, ਅੱਜ ਜਿਹੜੇ ਉੱਥੋਂ ਦੇ ਉਮੀਦਵਾਰ ਸੀ, ਭਾਵੇਂ ਕਿ ਉੱਥੇ ਚੌਦਾਂ ਦੇ ਕਰੀਬ ਉਮੀਦਵਾਰਾਂ ਨੇ ਜਿਹੜੀ ਆ ਇਹ ਚੋਣ ਲੜੀ ਆ, ਜਿਨ੍ਹਾਂ ਦੀ ਕਿਸਮਤ ਦਾ ਜਿਹੜਾ ਫੈਸਲਾ ਉਹ ਤੇਈ ਨੂੰ ਅੱਠ ਵਜੇ ਗਿਣਤੀ ਨਾਲ ਸ਼ੁਰੂ ਹੋਣਾ, ਲੇਕਿਨ ਜਿਹੜੇ ਚਾਰ ਉਮੀਦਵਾਰਾਂ ਨੇ ਜ਼ਿਆਦਾ ਦਿਲਚਸਪੀ ਦਿਖਾਈ ਆ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ, ਬੀਜੇਪੀ ਦੇ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ। ਪਰ ਉਹਨਾਂ ਉਮੀਦਵਾਰਾਂ ਦਾ ਜਿਹੜਾ ਅੱਜ ਰਵੱਈਆ ਸੀ, ਉਹ ਵੀ ਅੱਜ ਬਹੁਤ ਹੀ ਸੁਲਝਿਆ ਹੋਇਆ ਔਰ ਮੇਲ ਮਿਲਾਪ ਵਾਲਾ ਜਿਹੜਾ ਦੇਖਣ ਨੂੰ ਮਿਲਿਆ, ਵੀ ਇੱਕ ਸਿਆਸਤ ਵਿੱਚ ਇੱਕ ਨਵੀਂ ਇੱਕ ਰਵਾਇਤ ਆ ਵੀ ਸਾਰੇ ਹੀ ਇੱਕ ਦੂਜੇ ਨੂੰ ਪਿਆਰ ਸਤਿਕਾਰ ਨਾਲ, ਜਿਹੜਾ ਅੱਜ ਕੋਈ ਵੀ ਤਲਖ ਭਰਿਆ ਮਾਹੌਲ ਨਹੀਂ ਅੱਜ ਦੇਖਣ ਨੂੰ ਮਿਲਿਆ।
ਹੂੰ
ਸੋ ਇੱਕ ਤਾਂ ਇਹ ਬਹੁਤ ਅੱਛੀ ਰਵਾਇਤ ਸ਼ੁਰੂ ਹੋਈ ਆ। ਦੂਸਰੀ ਗੱਲ ਆ ਵੀ ਇਹਨਾਂ ਚੋਣਾਂ ਨੇ ਜੋ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ, ਉਹਦੇ ਲਈ ਇੱਕ ਨਵੀਂ ਦਿਸ਼ਾ ਪ੍ਰਦਾਨ ਕਰਨੀ ਆ।
ਹੂੰ ਹੂੰ
ਦੇਖੋ, ਨਵੀਂ ਦਿਸ਼ਾ ਤਾਂ ਪ੍ਰਦਾਨ ਕਰਨੀ ਆ ਜੇ ਉੱਥੇ ਕੋਈ ਬਦਲਾਵ ਹੋਇਆ।
ਹੂੰ ਜੀ।
ਜੇਕਰ ਆਮ ਆਦਮੀ ਪਾਰਟੀ ਪਹਿਲਾਂ ਦੀ ਤਰ੍ਹਾਂ, ਜਿਸ ਤਰ੍ਹਾਂ ਸਰਕਾਰਾਂ ਚੋਣ ਜਿੱਤ ਜਾਂਦੀਆਂ ਨੇ, ਇਹ ਚੋਣ ਜਿੱਤ ਜਾਂਦੀ ਆ, ਤਾਂ ਇਹ ਜਿਹੜੀ ਉਸ ਪਾਰਟੀ ਲਈ ਇੱਕ ਜਿੱਦਾਂ ਅਵੇਸਲਾਪਨ ਵੀ ਜ਼ਾਹਰ ਕਰੇਗੀ, ਕਿਉਂਕਿ ਜੇ ਨਤੀਜਾ ਉਹਨਾਂ ਦੇ ਹੱਕ ਆ ਜਾਂਦਾ ਤਾਂ ਉਹ ਇਹ ਵੀ ਸੋਚਣਗੇ ਵੀ ਸਾਡੇ ਨਾਲ ਜਿਹੜੇ ਪੰਜਾਬ ਦੇ ਲੋਕ ਜੁੜੇ ਹੋਏ ਨੇ। ਪਰ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਇਹ ਭੁਲੇਖਾ ਲੈ ਕੇ ਚੱਲਣਾ, ਉਹ ਕੋਈ ਸੌ ਲਾਹੇਵੰਦ ਸੌਦਾ ਨਹੀਂ ਹੁੰਦਾ। ਸੋ ਸਾਨੂੰ ਭਾਵੇਂ ਇਹ ਚੋਣ ਜੇਕਰ ਦੂਸਰੀ ਕੋਈ ਪਾਰਟੀ ਜਿੱਤਦੀ ਆ, ਚਾਹੇ ਕਾਂਗਰਸ ਦੀ ਜਿਸ ਤਰ੍ਹਾਂ ਅੱਜ ਗੱਲ ਆ ਰਹੀ ਆ, ਕਿਉਂਕਿ ਕੱਲ੍ਹ ਦੇ ਰਿਪੋਰਟਾਂ ਦੇ ਮੁਤਾਬਕ ਕਾਂਗਰਸ ਤਿੰਨ ਨੰਬਰ 'ਤੇ ਚਲੇ ਗਈ ਸੀ, ਲੇਕਿਨ ਅੱਜ ਦੀਆਂ ਜੋ ਰਿਪੋਰਟਾਂ ਨੇ ਉਹਦੇ ਮੁਤਾਬਕ ਕਾਂਗਰਸ 'ਤੇ ਜਿਹੜੀ ਆਮ ਆਦਮੀ ਪਾਰਟੀ ਦਾ ਜਿਹੜਾ ਮੁਕਾਬਲਾ ਆ, ਬੀਜੇਪੀ ਅਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ, ਉਹ ਪਛੜ ਗਏ ਨੇ।
ਹੂੰ
ਸੋ ਇਹਨਾਂ ਦੋਵਾਂ ਦੇ ਵਿੱਚੋਂ ਜੇ ਤਾਂ ਕਾਂਗਰਸ ਬਾਜੀ ਮਾਰਦੀ ਆ ਤਾਂ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਹੋਵੇਗੀ, ਲੇਕਿਨ ਜਿਵੇਂ ਕਿ ਆਮ ਆਦਮੀ ਪਾਰਟੀ ਜਿੱਤ ਜਾਂਦੀ ਆ ਤਾਂ ਉਹ ਵੀ ਇੱਕ ਨਵਾਂ ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਹੀ ਚੱਲ ਰਹੀ ਗੱਲ ਬਈ ਇਹ ਅਸਤੀਫਾ ਦੇਣਗੇ ਸੰਜੀਵ ਅਰੋੜਾ ਜੀ, ਔਰ ਕੌਣ ਰਾਜ ਸਭਾ 'ਚ ਜਾਂਦਾ, ਵਿਰੋਧੀ ਪਾਰਟੀਆਂ ਦੀ ਗੱਲ ਸੱਚੀ ਹੁੰਦੀ ਆ ਜਾਂ ਕੋਈ ਨਵਾਂ ਉਮੀਦਵਾਰ ਮਨੀਸ਼ ਸਿਸੋਦੀਆ ਜੀ ਜਾਂ ਕੋਈ ਹੋਰ ਜਾਂਦਾ ਆ, ਇਹ ਵੀ ਇੱਕ ਨਵੀਂ ਚਰਚਾ ਛਿੜੂਗੀ। ਔਰ ਪੰਜਾਬੀ ਜਿਹੜੇ ਆ ਉਹ ਮੰਗ ਕਰਨਗੇ, ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਰਕਰ, ਵੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚੋਂ ਕਿਸੇ ਨੂੰ ਰਾਜ ਸਭਾ ਭੇਜਿਆ ਜਾਵੇ। ਇਹ ਇੱਕ ਨਵੀਂ ਤਰ੍ਹਾਂ ਦੀ ਲੜਾਈ ਜਿਹੜੀ ਸ਼ੁਰੂ ਹੋਵੇਗੀ ਇਸ ਤੋਂ ਬਾਅਦ।
ਹੂੰ ਕਹਿਣ ਦਾ ਭਾਵ ਕਿ ਹੁਣ ਜਿਹੜੀ ਚਰਚਾ ਵਿਰੋਧੀਆਂ ਵੱਲੋਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਤਰਤੀਬ ਹੈ, ਸਿਆਸੀ ਤਰਤੀਬ, ਕਿ ਇੱਥੋਂ ਜੇਕਰ ਆਪ ਚੋਣ ਜਿੱਤਦੀ ਹੈ, ਸੰਜੀਵ ਅਰੋੜਾ ਰਾਜ ਸਭਾ ਦੀ ਸੀਟ ਨੂੰ ਖਾਲੀ ਕਰਨਗੇ ਅਤੇ ਉਸ ਤੋਂ ਬਾਅਦ ਪਾਰਟੀ ਦੇ ਜਿਹੜੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਉਹ ਜਿਹੜੇ ਵਿਧਾਨ ਰਾਜ ਸਭਾ ਦੇ ਵਿੱਚ ਭੇਜੇ ਜਾਣਗੇ। ਰਾਜ ਸਭਾ ਦੀਆਂ ਜਿਹੜੀਆਂ ਸੱਤ ਸੀਟਾਂ ਨੇ ਪੰਜਾਬ ਦੀਆਂ, ਅਤੇ ਜਿਹੜੀ ਹੁਣ ਦੇ ਜਿਹੜੇ ਅੰਕੜੇ ਲਿਹਾਜ਼ ਮੁਤਾਬਕ ਅਰੋੜਾ ਸਾਹਿਬ ਜਿਹੜੇ ਨੇ ਉਹ ਸੀਟ ਖਾਲੀ ਹੋਏਗੀ, ਉਹ ਵਿਧਾਨ ਸਭਾ ਦੇ ਵਿੱਚ ਆਉਣਗੇ। ਉਹਨਾਂ ਨੂੰ ਅਰਵਿੰਦ ਕੇਜਰੀਵਾਲ ਉਹਨਾਂ ਨੇ ਜ਼ਾਹਰਾ ਤੌਰ 'ਤੇ ਉਹਨਾਂ ਲਈ ਵਾਅਦਾ ਕੀਤਾ ਲੁਧਿਆਣੇ ਦੇ ਪੱਛਮੀ ਲੋਕਾਂ ਲਈ ਕਿ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਲਿਆਂਦਾ ਜਾਏਗਾ। ਖੈਰ, ਇਹ ਮਾਮਲਾ ਸਿਆਸੀ ਤੌਰ 'ਤੇ ਵਿਰੋਧੀਆਂ ਦੀਆਂ ਚਰਚਾਵਾਂ ਵੀ ਨੇ, ਗਿਲੇ ਵੀ ਨੇ ਲੋਕਾਂ ਦੇ ਕਿ ਇਹ ਕਿਸ ਤਰ੍ਹਾਂ ਦੀ ਗੇਮ ਹੈ ਕਿ ਇੱਕ ਰਾਜ ਸਭਾ ਮੈਂਬਰ ਨੂੰ ਵਿਧਾਨ ਸਭਾ ਦੇ ਵਿੱਚ ਚੋਣ ਲੜਾ ਦੇਣੀ, ਕਿਉਂਕਿ ਰਾਜ ਸਭਾ ਮੈਂਬਰ ਆਪਾਂ ਕਹਿ ਸਕਦੇ ਹਾਂ ਕਿ ਪਾਰਲੀਮੈਂਟ ਮੈਂਬਰ, ਉਹਨੂੰ ਰਾਜ ਸਭਾ ਦੀ ਕੀ ਲੋੜ ਪੈ ਜਾਂਦੀ ਹੈ। ਪਰੰਤੂ ਕਈ ਵਾਰ ਸਿਆਸੀ ਪਾਰਟੀਆਂ ਦੇ ਆਪਣੇ ਵੀ ਫੰਡੇ ਹੁੰਦੇ ਆ। ਪਰ ਸਰੋਆ ਸਾਹਿਬ, ਪੰਜਾਬ ਲਈ ਇੱਕ ਬੜੇ ਵੱਡੇ ਸੁਭਾਗ ਵਾਲੀ ਗੱਲ ਫਿਰ ਹੋਏਗੀ ਕਿ ਸ਼ਾਇਦ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਵੀ ਉਹ ਘਟਨਾ ਸਾਹਮਣੇ ਆਏ ਵਾਪਰੇ ਕਿ ਜੇਕਰ ਆਪ ਦਾ ਉਮੀਦਵਾਰ ਸੰਜੀਵ ਅਰੋੜਾ ਜਿੱਤਦਾ ਹੈ ਤਾਂ ਉਹ ਰਾਜ ਸਭਾ ਖਾਲੀ ਕਰਦੇ ਹੈ, ਤਾਂ ਚਰਚਾਵਾਂ ਦੇ ਮੁਤਾਬਕ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਰਾਜ ਸਭਾ ਦੇ ਵਿੱਚ ਪੰਜਾਬ ਦੀ ਤਰਫੋਂ ਭੇਜਿਆ ਜਾਂਦਾ ਹੈ। ਤਾਂ ਪੰਜਾਬ ਦੇ ਵਿੱਚੋਂ ਸ਼ਾਇਦ ਹੀ ਕੋਈ ਨੈਸ਼ਨਲ ਪਾਰਟੀ ਦਾ ਜਿਹੜਾ ਪ੍ਰਧਾਨ ਕਨਵੀਨਰ ਉਹ ਰਾਜ ਸਭਾ ਦੇ ਵਿੱਚ ਹੋਏਗਾ, ਕਿਉਂਕਿ ਰਾਜ ਸਭਾ ਦੇ ਵਿੱਚ ਫਿਰ ਇੱਕ ਵੱਡੇ ਲੀਡਰ ਜਦੋਂ ਉੱਥੇ ਪਹੁੰਚਦੇ ਆ ਤਾਂ ਉਹ ਗੱਲ ਕੇਜਰੀਵਾਲ ਫਿਰ ਵੱਡੇ ਪੱਧਰ ਉੱਤੇ ਗੱਲ ਵਧੇਰੇ ਕਰਕੇ ਉਹ ਪੰਜਾਬ ਦੀ ਹੀ ਕਰਨਗੇ। ਵੱਡੀ ਨੈਸ਼ਨਲ ਪਾਰਟੀ ਦੇ ਪ੍ਰੈਜ਼ੀਡੈਂਟ ਹੋਣ ਦੀ ਵਜ੍ਹਾ ਉਹਨਾਂ ਉੱਤੇ ਫੋਕਸ ਵੀ ਵਧੇਰੇ ਹੋਏਗਾ। ਕਹਿਣ ਦਾ ਭਾਵ ਕਿ ਪੰਜਾਬੀਆਂ ਨੂੰ ਹੁਣ ਜਿਹੜਾ ਪੰਜਾਬ ਉਹ ਅਰਵਿੰਦ ਕੇਜਰੀਵਾਲ ਦੇ ਵਿੱਚ ਵੀ ਵੇਖਣਾ ਪਵੇਗਾ, ਜੇਕਰ ਇਹ ਇੱਦਾਂ ਜਿਹੜੀਆਂ ਸੰਭਾਵਨਾਵਾਂ ਵੀ ਵੱਡੇ ਪੱਧਰ 'ਤੇ ਬਣੀਆਂ ਹੋਈਆਂ ਨੇ, ਜਿਹੜੇ ਕੁਛ ਪੋਲ ਜਿਹੜੇ ਸਾਹਮਣੇ ਆ ਰਹੇ ਨੇ ਹੁਣ ਤੱਕ ਸਰਵੇਖਣ ਵਗੈਰਾ, ਕਿ ਜਿਹੜੀ ਟੱਕਰ ਹੈ ਉਹ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਰਮਿਆਨ ਰਹਿ ਗਈ ਲਾਸਟ ਤੱਕ। ਖੈਰ ਚੋਣ ਹੁੰਦੀ ਹੈ, ਲੋਕਾਂ ਦਾ ਫਤਵਾ ਹੈ, ਨਤੀਜਾ ਕੁਛ ਵੀ ਆ ਸਕਦਾ ਤੇਈ ਨੂੰ। ਖੈਰ ਤੇਈ ਨੂੰ ਸਾਢੇ ਦਸ ਗਿਆਰਾਂ ਵਜੇ ਤੱਕ ਇਹ ਸਾਰੀ ਕਹਾਣੀ ਜਿਹੜੀ ਲੁਧਿਆਣੇ ਦੀ ਉਹ ਬਾਹਰ ਆ ਜਾਏਗੀ। ਪਰ ਇੱਕ ਵੱਡੀ ਗੱਲ, ਇੱਕ ਵੱਡਾ ਸੁਭਾਗ ਵੀ ਜੁੜਦਾ ਹੈ ਕਿ ਇੱਕ ਨੈਸ਼ਨਲ ਪਾਰਟੀ ਦਾ ਪ੍ਰਧਾਨ ਉਹ ਅੱਗੇ ਰਾਜ ਸਭਾ ਦੇ ਵਿੱਚ ਪੰਜਾਬ ਵੱਲੋਂ ਜਾਂਦਾ ਹੈ ਤਾਂ ਉਹ ਪੰਜਾਬ ਲਈ ਇੱਕ ਵੱਡੀ ਆਵਾਜ਼ ਵੀ ਬੁਲੰਦ ਹੋਏਗੀ। ਉਹ ਜ਼ਰੂਰ ਇੱਕ ਵੱਖਰੀ ਤਰ੍ਹਾਂ ਦੀ ਇਹਨੂੰ ਮੰਨਦੇ ਹੋ ਤੁਸੀਂ, ਕਿਵੇਂ ਦੇਖਦੇ ਹੋ ਇਹ ਸਾਰਾ ਕੁਛ?
ਨਹੀਂ ਭਿੰਡਰ ਸਾਹਿਬ, ਇਹ ਜਿਹੜੀ ਬਾਕੀ ਵਿਰੋਧੀ ਪਾਰਟੀਆਂ ਤਾਂ ਇਲਜ਼ਾਮ ਲਾਉਂਦੀਆਂ ਹੁੰਦੀਆਂ ਨੇ, ਪਹਿਲਾਂ ਤਾਂ ਇੰਝ ਲੱਗਦਾ ਸੀ।
ਹੂੰ ਹੂੰ ਜੇ ਆਪਾਂ ਵਿਰੋਧੀ ਪਾਰਟੀ ਦੇ ਇਲਜ਼ਾਮਾਂ ਮੁਤਾਬਕ ਆਪਾਂ ਕਰ ਲਈਏ ਕਿ ਇੱਦਾਂ ਦੀ ਭਵਿੱਖਬਾਣੀ ਹੁੰਦੀ ਹੈ ਕਿ ਆਪ ਜਿੱਤਦੀ ਹੈ, ਅਰਵਿੰਦ ਕੇਜਰੀਵਾਲ ਜਾਂਦੇ, ਹਾਲਾਂਕਿ ਪਾਰਟੀ ਦਾ ਫੈਸਲਾ ਕਿ ਹੋ ਸਕਦਾ ਕਿਵੇਂ ਲਿਆਉਣਾ ਉਹਨਾਂ ਨੇ, ਕਿਹਨੂੰ ਰਾਜ ਸਭਾ ਤੇ ਭੇਜਣਾ।
ਨਹੀਂ ਮੈਂ ਨਹੀਂ ਮੈਂ ਅੱਗੇ ਆਉਣਾ, ਮੈਂ ਅੱਗੇ ਉਸ ਗੱਲ 'ਤੇ ਆਉਣਾ ਤੁਹਾਡੇ 'ਤੇ ਬਈ ਵਿਰੋਧੀ ਪਹਿਲਾਂ ਤਾਂ ਇੰਝ ਲੱਗਦਾ ਸੀ ਇਕੱਲਾ ਵਿਰੋਧੀ ਪਾਰਟੀਆਂ ਇਲਜ਼ਾਮ ਲਾਉਂਦੀਆਂ ਨੇ, ਲੇਕਿਨ ਜਦੋਂ ਚੋਣਾਂ ਦੇ ਅਖੀਰਲੇ ਦਿਨ ਆਏ, ਜਦੋਂ ਚੋਣ ਦੇ ਜਿਹੜਾ ਸਮਾਪਤੀ ਸੀ ਆਪਣਾ ਦੋ ਦਿਨ ਪਹਿਲਾਂ ਹੋਈ ਆ, ਅਠਤਾਲੀ ਘੰਟੇ ਪਹਿਲਾਂ ਸ਼ਾਮ ਨੂੰ, ਸੋ ਉਸ ਤੋਂ ਹਾਂ ਜਦੋਂ ਮੁੱਖ ਮੰਤਰੀ ਦਾ ਇਸ ਚੋਣ 'ਚੋਂ ਗਾਇਬ ਹੋਣਾ ਅਤੇ ਮਨੀਸ਼ ਸਿਸੋਦੀਆ ਜੀ ਅਤੇ ਆਪਣਾ ਇਹਨਾਂ ਦਾ ਕੇਜਰੀਵਾਲ ਸਾਹਿਬ ਦਾ ਅੱਗੇ ਆਉਣਾ, ਉਸ ਤੋਂ ਲੱਗਦਾ ਸੀ ਵੀ ਉਹਨਾਂ ਨੇ ਵੀ ਇਹ ਚੋਣ ਜਿਹੜੀ ਆ ਇਹ ਉਹ ਇੱਕ ਚੈਲੰਜ ਬਣਾ ਕੇ ਲੜ ਰਹੇ ਆ ਕੇਜਰੀਵਾਲ, ਵੀ ਆਪਣੇ ਵੱਲੋਂ ਲੜ ਰਹੇ ਵੀ ਮੇਰੀ ਮਤਲਬ ਜਿਸ ਤਰ੍ਹਾਂ ਉਹਨੂੰ ਚੈਲੰਜ ਦਿੱਤਾ ਗਿਆ ਵਿਰੋਧੀ ਪਾਰਟੀਆਂ ਵੱਲੋਂ, ਉਹਨਾਂ ਨੇ ਚੈਲੰਜ ਕਬੂਲ ਕਰਕੇ ਲੜਿਆ ਕੀਤੀ ਆ।
ਜੀ ਜੀ। ਹੂੰ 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 ਜੀ ਜੀ। ਚੋਣ ਪ੍ਰਚਾਰ ਜਿਹੜਾ ਬੰਦ ਹੋ ਗਿਆ। ਹੂੰ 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 ਚੁਣੌਤੀ ਸਵੀਕਾਰ ਕੀਤੀ ਕਿ ਠੀਕ ਹੈ, ਜਿਹੜੀ ਤੁਸੀਂ ਜਿਹੜੀ ਚਰਚਾ ਕਰਦੇ ਹੋ, ਇਲਜ਼ਾਮ ਲਾਉਂਦੇ ਹੋ, ਤਾਂ ਕਿਤੇ ਨਾ ਕਿਤੇ।
ਹਾਂ, ਇਹਦੇ ਵਿੱਚ ਦੋ ਪ੍ਰੋਬਲਮ ਹੋ ਸਕਦੀਆਂ। ਇੱਕ ਤਾਂ ਇਹ ਜਿਹੜੀ ਹੋਣੀ ਆ ਵੀ ਇੱਕ ਤਾਂ ਜਿਹੜੇ ਪੰਜਾਬ ਵਿੱਚ ਪਹਿਲਾਂ ਹੀ ਥੋੜ੍ਹਾ ਬਹੁਤਾ ਕੁਸਰ ਮੁਸਰ ਚੱਲ ਰਹੀ ਆ ਵੀ ਪੰਜਾਬ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਅਣਦੇਖੇ ਕਰਕੇ ਹੋਰਨਾਂ ਸੂਬਿਆਂ ਦੇ ਜਿਹੜੇ ਵਰਕਰਾਂ ਨੂੰ ਕੀਤਾ ਜਾ ਰਿਹਾ।
ਹੂੰ
ਸੋ ਇੱਕ ਵੱਡਾ ਇਸ਼ੂ ਦੋ ਹਜ਼ਾਰ ਸਤਾਈ ਲਈ ਇਹ ਬਣ ਸਕਦਾ ਜੇ ਉਹਨਾਂ ਨੂੰ ਉਹਨਾਂ ਦੀ ਚੋਣ ਹੁੰਦੀ ਆ। ਨੰਬਰ ਦੋ, ਜਿਹੜੀ ਤੁਸੀਂ ਗੱਲ ਕੀਤੀ ਆ ਵੀ ਕੇਜਰੀਵਾਲ ਸਾਹਿਬ ਨੈਸ਼ਨਲ ਲੀਡਰ ਨੇ ਅਤੇ ਉਹ ਉੱਥੇ ਜਾ ਕੇ, ਹਾਂਜੀ ਜੋ ਵੀ ਆ ਵੀ ਉਹ ਉੱਥੇ ਜਾ ਕੇ ਆਵਾਜ਼ ਚੱਕਣਗੇ, ਪਰ ਤੁਸੀਂ ਇਹ ਦੇਖੋ ਵੀ ਉਹ ਦਿੱਲੀ ਦੇ ਮੁੱਖ ਮੰਤਰੀ ਰਹੇ ਨੇ ਔਰ ਦਿੱਲੀ ਦੇ ਹੱਕ ਦੀ ਗੱਲ ਕਰਦੇ ਰਹੇ ਨੇ, ਔਰ ਜਦੋਂ ਹਰਿਆਣੇ ਦੇ ਵਿੱਚ ਉਹਨਾਂ ਨੇ ਚੋਣ ਲੜੀ ਆ ਕਾਂਗਰਸ ਨਾਲ ਰਲ ਕੇ,
ਨੈਸ਼ਨਲ ਪ੍ਰਧਾਨ ਨੇ, ਨੈਸ਼ਨਲ ਪਾਰਟੀ ਦੇ ਪ੍ਰਧਾਨ। ਹੂੰ ਹੂੰ ਹੂੰ
ਠੀਕ ਹੈ, ਦਸ ਸੀਟਾਂ ਲੜੀਆਂ ਨੇ, ਪੰਜ ਸੀਟਾਂ 'ਤੇ ਆਮ ਆਦਮੀ ਪਾਰਟੀ ਲੜੀ ਆ, ਸੌਰੀ ਇੱਕ 'ਤੇ ਲੜੀ ਆਮ ਆਦਮੀ ਪਾਰਟੀ, ਨੌ ਸੀਟਾਂ 'ਤੇ ਉਹਦੇ ਵਿੱਚ ਕਾਂਗਰਸ ਲੜੀ ਹੈ, ਸਮਝੌਤਾ ਹੋਇਆ।
ਹੂੰ ਜੀ ਹਾਂ, ਇੰਡੀਆ ਗੱਠਜੋੜ ਦੇ ਵਿੱਚ ਤਾਂ ਪੂਰੇ ਭਾਰਤ ਦੇ ਵਿੱਚ ਇਕੱਠੇ ਲੜੇ ਕਾਂਗਰਸ ਨਾਲ।
ਹਾਂਜੀ, ਚਲੋ ਨਹੀਂ ਜ਼ਿਆਦਾਤਰ ਮਤਲਬ ਹਰਿ ਦਿੱਲੀ ਅਤੇ ਹਰਿਆਣੇ ਵਿੱਚ ਹੀ ਗੱਠਜੋੜ ਰਿਹਾ ਜਾਂ ਚੰਡੀਗੜ੍ਹ ਤੱਕ ਰਿਹਾ, ਬਾਕੀ ਥਾਵਾਂ ਟੁੱਟ ਗਿਆ ਸੀ।
ਹੂੰ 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 ਹੂੰ
ਸੋ ਉਹਦੇ ਵਿੱਚ ਉਹਨਾਂ ਨੇ ਹਰਿਆਣੇ ਦਾ ਪੁੱਤਰ ਕਿਹਾ ਵੀ ਮੈਂ ਹਰਿਆਣੇ ਦਾ ਆ, ਠੀਕ ਹੈ ਨਾ।
ਹੂੰ ਤੇ ਹਰਿਆਣਾ ਪੰਜਾਬ ਤਾਂ ਇਕੱਠੇ ਹੀ ਰਿਹਾ।
ਹੁਣ ਜੇ ਜੇ ਹੁਣ ਆਪਾਂ ਪੰਜਾਬ ਦਾ ਪੁੱਤਰ ਬਣ ਕੇ ਹੁਣ ਉੱਥੇ ਜਾਵਾਂਗੇ ਅਤੇ ਆਪਾਂ ਵੀ ਉਹ ਰਾਜਨੀਤੀ ਕੀ ਕਰਨਗੇ, ਮਤਲਬ ਵੀ ਇਹ ਉਹ ਪੰਜਾਬ ਦੀ ਕਰਨਗੇ, ਹਰਿਆਣੇ ਦੀ ਕਰਨਗੇ, ਦਿੱਲੀ ਦੀ ਕਰਨਗੇ, ਉੱਥੇ ਜਾ ਕੇ ਉਹਨਾਂ ਲਈ ਬੜੀ ਮੁਸ਼ਕਲ ਪੈਦਾ ਹੋ ਜਾਏਗੀ, ਕਿਉਂਕਿ ਜਦੋਂ ਕਿ ਕਿਸੇ ਦੇ ਹਿੱਤਾਂ ਦੀ ਰਾਖੀ ਕਰਨਗੇ ਉੱਥੇ।
ਹੂੰ ਹੂੰ ਕਿਉਂਕਿ ਮਸਲੇ ਮਸਲੇ ਜਦੋਂ ਪਾਣੀਆਂ ਦੇ ਜਿਹੜੇ ਵਿਵਾਦ ਚੱਲ ਰਿਹਾ, ਪੰਜਾਬੀ ਬੋਲਦੇ ਇਲਾਕੇ ਹੈ, ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ, ਹੋਰ ਬੜੇ ਆ ਮਸਲੇ ਜਿਹੜੇ ਪੰਜਾਬੀ ਭਾਸ਼ਾ ਦੇ।
ਬਿਲਕੁਲ, ਇਹ ਬਹੁਤ ਵੱਡੇ ਇਹ ਮਸਲੇ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਹੋ ਗਈ, ਜਦੋਂ ਇਹ ਜੇ ਜਾਣਗੇ ਤਾਂ ਇਹ ਵੱਡੀ ਪੱਧਰ 'ਤੇ ਉਠਾਏ ਜਾਣਗੇ ਵਿਰੋਧੀ ਪਾਰਟੀਆਂ ਵੱਲੋਂ,
ਹੂੰ ਹੋਰ ਇਹ ਮਤਲਬ ਇਹਦੇ 'ਤੇ ਫੋਕਸ ਕਰਨਗੀਆਂ ਵਿਰੋਧੀ ਪਾਰਟੀਆਂ।
ਫੋਕਸ ਕੀਤਾ ਜਾਏਗਾ ਔਰ ਆਮ ਆਦਮੀ ਪਾਰਟੀ ਨੂੰ ਜਿਹੜਾ ਇਹਦਾ ਸਵਾਲਾਂ ਦਾ ਜਿਹੜਾ ਨਾ ਜਵਾਬ ਦੇਣਾ ਮੁਸ਼ਕਲ ਹੋਏਗਾ ਵੀ ਤੁਸੀਂ ਕਿੱਥੋਂ ਕਿਸ ਨਾਲ ਖੜ੍ਹੇ ਹੋ, ਦਿੱਲੀ ਨਾਲ ਖੜ੍ਹੇ ਹੋ।
ਹੂੰ
ਜੇ ਦਿੱਲੀ ਨਾਲ ਕੇਜਰੀਵਾਲ ਨਹੀਂ ਖੜ੍ਹਦੇ ਤਾਂ ਉੱਥੇ ਦਿੱ ਜਿੱਥੋਂ ਪੈਦਾਇਸ਼ ਹੋਈ ਆ ਆਮ ਆਦਮੀ ਪਾਰਟੀ ਦੀ, ਤਾਂ ਉੱਥੇ ਹੀ ਮਤਲਬ ਖਤਮ ਹੋਏਗੀ, ਦਿੱਲੀ ਵਾਲੇ ਲੋਕ ਖਿਲਾਫ ਹੋਣਗੇ ਇਹਨਾਂ ਦੇ।
ਹੂੰ ਹੂੰ
ਸੋ ਮੈਨੂੰ ਨਹੀਂ ਲੱਗਦਾ ਵੀ ਇਹ ਆਮ ਆਦਮੀ ਪਾਰਟੀ ਕੋਈ ਅਜਿਹੀ ਗਲਤੀ ਕਰੇਗੀ।
ਹੋ ਸਕਦਾ ਇੰਟਰਨਲ ਕੋਈ ਉਹਨਾਂ ਦਾ ਹੋਰ ਵੀ ਵਿਉਂਤਬੰਦੀ ਹੋਵੇ। ਵਿਰੋਧੀਆਂ ਦੇ ਇਲਜ਼ਾਮ 'ਤੇ ਆਪਾਂ ਗੱਲ ਕਰ ਰਹੇ ਹਾਂ ਵੀ ਉਹ ਕਹਿ ਰਹੇ ਹੈ ਕਿ ਰਾਜ ਸਭਾ ਦੀ ਜਿਹੜਾ ਨਿਸ਼ਾਨਾ ਹੈ ਇਹ ਜਿਹੜੀ ਹੈ ਵਿਧਾਨ ਸਭਾ ਜਿਮਨੀ ਪੇਟ ਲੁਧਿਆਣਾ ਪੱਛਮੀ।
ਨਹੀਂ ਨਹੀਂ ਇੱਦਾਂ ਹੋਏ ਅੱਗੇ ਵੀ, ਜਿੱਦਾਂ ਆਪਣੇ ਬਿੱਟੂ ਜੀ ਰਾਜਸਥਾਨ ਤੋਂ ਬਣਾਏ ਗਏ ਆ, ਲੁਧਿਆਣੇ ਦੇ ਵਾਸੀ ਨੇ, ਠੀਕ ਹੈ ਜੀ।
ਪਰ ਜੀ ਹੂੰ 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 ਹੂੰ
ਅਤੇ ਇਸੇ ਤਰ੍ਹਾਂ ਜਿਹੜੇ ਆਪਣੇ ਡਾਕਟਰ ਮਨਮੋਹਨ ਸਿੰਘ ਜੀ ਸੀ, ਉਹਨਾਂ ਨੂੰ ਗੁਹਾਟੀ ਤੋਂ ਬਣਾਇਆ ਗਿਆ ਸੀ, ਅਸਾਮ ਤੋਂ।
ਅਸਾਮ ਤੋਂ। ਹੂੰ ਹੂੰ
ਇਸ ਤਰ੍ਹਾਂ ਅੱਗੇ ਵੀ ਹੁੰਦਾ ਰਿਹਾ ਆ, ਇਹ ਹੋ ਵੀ ਸਕਦਾ ਆ, ਪਰ ਜਿਹੜਾ ਪੰਜਾਬ ਦਾ ਸੂਬਾ ਆ ਜਾਂ ਪੰਜਾਬ ਦੇ ਜਿਹੜੇ ਲੋਕ ਆ ਨਾ,
ਪਰ ਕੋਈ ਨੈਸ਼ਨਲ ਪਾਰਟੀ ਦਾ ਪ੍ਰਧਾਨ ਉਹ ਪੰਜਾਬ ਦੀ ਤਰਫੋਂ ਰਾਜ ਸਭਾ 'ਚ ਜਾਏ, ਇਹਦੇ ਉੱਤੇ ਜ਼ਰੂਰ ਇੱਕ ਵੱਖਰੀ ਗੱਲ।
ਹਾਂਜੀ, ਨਹੀਂ ਇਹਨਾਂ ਦਾ ਜਿਹੜਾ ਸੁਭਾਅ ਆ ਨਾ ਪੰਜਾਬੀਆਂ ਦਾ, ਇਹ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਆ।
ਹੂੰ ਖੁੱਲ੍ਹਾ।
ਮੈਂ ਮੈਂ ਇੱਕ ਦਿਨ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਸੀਗਾ ਅਤੇ ਮੈਨੂੰ ਇੱਕ ਬੀ ਜੇ ਪੀ ਦਾ ਵਰਕਰ ਉਹਦੇ ਵਿੱਚ ਸਫ਼ਰ ਕਰ ਰਿਹਾ ਸੀ, ਸਾਧੂ ਸੀ ਉਹ, ਅਤੇ ਉਹ ਮੈਨੂੰ ਦੱਸ ਦੇਖਣ ਲੱਗ ਗਿਆ, ਸਟੇਸ਼ਨਾਂ 'ਤੇ ਦਿਖਾਉਣ ਲੱਗ ਗਿਆ ਪਹਿਲਾਂ ਵੀ ਆਹ ਵਿਕਾਸ ਹੋ ਰਿਹਾ ਰਸਤੇ 'ਚ, ਵਿਕਾਸ ਸਟੇਸ਼ਨਾਂ 'ਤੇ ਕਾਫੀ ਹੋ ਰਿਹਾ।
ਹੂੰ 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 ਹੂੰ
ਮੈਂ ਕਿਹਾ ਹਾਂ ਬਿਲਕੁਲ ਹੋ ਰਿਹਾ, ਮੈਂ ਜੋ ਹੋ ਰਿਹਾ ਸੀ ਕਹਿਣਾ ਹੀ ਪੈਂਦਾ। ਲੇਕਿਨ ਉਹ ਬਾਅਦ ਵਿੱਚ ਮੈਨੂੰ ਪੁੱਛਣ ਲੱਗਿਆ ਵੀ ਪੰਜਾਬ ਦੇ ਲੋਕ ਫਿਰ ਬੀ ਜੇ ਪੀ ਨੂੰ ਵੋਟ ਕਿਉਂ ਨਹੀਂ ਪਸੰਦ ਕਿਉਂ ਨਹੀਂ ਕਰਦੇ, ਇੰਨਾ ਵਿਕਾਸ ਕੀਤਾ ਜਾ ਰਿਹਾ ਬੀ ਜੇ ਪੀ ਵੱਲੋਂ। ਜਾਂ ਮੈਂ ਉਹਨੂੰ ਕਿਹਾ ਵੀ ਪੰਜਾਬ ਦੇ ਲੋਕ ਕੇਂਦਰ ਦੀ ਸੱਤਾ ਦੇ ਉਲਟ ਚੱਲਦੇ ਆ ਹਮੇਸ਼ਾ ਹੀ।
ਹੂੰ
ਇਹਨਾਂ ਦੀ ਪੰਜਾਬ ਦਾ ਇੱਕ ਦਿੱਲੀ ਨਾਲ ਵਿਰੋਧ ਰਿਹਾ ਸ਼ੁਰੂ ਤੋਂ ਹੀ, ਜਿਉਂ ਚਲੋ ਮੁਗਲਾਂ ਵੇਲੇ ਤੋਂ ਲੈ ਕੇ ਇੱਕ ਮਤਲਬ ਇਹਨਾਂ ਦੇ ਜਿਹੜੇ ਅੰਦਰ ਸੀਨੇ 'ਚ ਜਾਂ ਖੂਨ ਦੇ ਵਿੱਚ ਹੀ ਆ ਵੀ ਵੀ ਦਿੱਲੀ ਨਾਲ ਦੀ ਕਦੀ ਬਣਦੀ ਨਹੀਂ ਆ, ਵੀ ਇਹ ਜਿੰਨਾ ਮਰਜ਼ੀ, ਹਾਂਜੀ, ਵੀ ਮਤਲਬ ਵੀ ਉਹ ਇਸ ਤਰ੍ਹਾਂ ਜਿਹੜੇ ਪੰਜਾਬੀ ਨੇ ਉਹ ਥੋੜ੍ਹਾ ਜਿਹਾ ਇਸ ਗੱਲ 'ਤੇ ਕਰਦੇ ਨੇ, ਉਹ ਚਾਹੁੰਦੇ ਨੇ ਵੀ ਆਪਣੇ ਪੰਜਾਬ 'ਤੇ ਹੀ ਮਾਣ ਜ਼ਿਆਦਾ ਕਰਦੇ ਨੇ।
ਹੂੰ ਜੇ ਬਣਦੀ ਹੈ ਤਾਂ ਬਾਅਦ ਹੀ ਜ਼ਿਆਦਾ ਬਣ ਜਾਂਦੀ ਹੈ। ਇਹ ਵੀ ਇਤਿਹਾਸ ਦੇ ਵਰਕੇ ਹੈ, ਫਰੋਲੀਏ ਤਾਂ ਆਉਂਦਾ ਹੈ ਕਈ ਜਗ੍ਹਾ 'ਤੇ ਨੇ।
ਪੰਜਾਬ ਨੂੰ ਉਹ ਈਵਨ ਕਿ ਇੱਕ ਵੱਖਰਾ ਹੀ ਪੰਜਾਬ ਦੇਸ਼ ਕਹਿ ਕਹਿੰਦੇ ਨੇ।
ਹੂੰ ਹੂੰ ਹੂੰ
ਸੋ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਆ ਵੀ ਇਹ ਜਿਹੜੀ ਚੀਜ਼ ਸੌਖੀ ਨਹੀਂ ਹੈਗੀ।
ਹੂੰ
ਜੇ ਉਹਨਾਂ ਨੇ ਸੌਖਾ ਸਮਝਿਆ ਹੋਇਆ ਕਿਸੇ ਨੇ ਜਾਂ ਵਿਰੋਧੀ ਪਾਰਟੀਆਂ ਨੇ ਵੀ ਸੌਖਾ ਇਲਜ਼ਾਮ ਲਾ ਕੇ ਤੇ ਜਾਂ ਉਹਨਾਂ ਨੇ ਜੇ ਸੋਚਿਆ ਵੀ ਹੋਇਆ, ਤਾਂ ਇਹਦੇ ਜਿਹੜੇ ਨਤੀਜੇ ਆ ਨਾ ਇਹ ਥੋੜ੍ਹੇ ਜਿਹੇ ਮਤਲਬ।
ਹੂੰ ਤੁਸੀਂ ਸਰਵਾ ਸਾਹਿਬ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਦੀ ਖੇਤਰੀ ਪਾਰਟੀ ਕਹਾਉਂਦੀ ਹੈ ਸ਼੍ਰੋਮਣੀ ਅਕਾਲੀ ਦਲ, ਅਤੇ ਅਕਾਲੀ ਦਲ ਵੀ ਉਸ ਪਿੜ ਦੇ ਵਿੱਚ ਹੈ, ਲੁਧਿਆਣਾ ਪੱਛਮੀ ਪਿੜ ਦੇ ਵਿੱਚ। ਕਿਵੇਂ ਦੇਖਦੇ ਹੋ ਖੇਤਰੀ ਵਿਜ਼ਨ?
ਦੇਖੋ, ਖੇਤਰੀ ਪਾਰਟੀ ਨੇ ਜੋ ਇਸ ਵਾਰ ਆ ਉਹ ਪੂਰਾ ਆਪਣਾ ਹੋਂਦ ਦਰਸਾਉਣ ਦਾ ਯਤਨ ਕੀਤਾ।
ਹੂੰ
ਜਿਹੜੇ ਉਮੀਦਵਾਰ ਸੀਗੇ ਪਰਉਪਕਾਰ ਸਿੰਘ ਜੀ ਘੁੰਮਣ, ਉਹ ਵੀ ਉਹਨਾਂ ਨੇ ਸਭ ਤੋਂ ਵਧੀਆ ਜਿਹਨਾਂ ਦਾ ਉੱਥੇ ਸੋ ਵਧੀਆ ਬੈਸਟ ਬੈਸਟ ਦੱਸੇ ਜਾ ਰਹੇ।
ਹੂੰ ਹੂੰ ਸਾਰੇ ਉਮੀਦਵਾਰਾਂ 'ਚੋਂ ਬੈਸਟ ਦੱਸੇ ਜਾ ਰਹੇ ਹੈ।
ਔਰ ਉਹ ਠੀਕ ਆ ਵੀ ਹੁਣ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦਾ ਹਾਲੇ ਗ੍ਰਾਫ ਥੱਲੇ ਆ, ਇਸ ਕਰਕੇ ਉਹਨਾਂ ਦੀ ਗਿਣਤੀ ਮਿਣਤੀ 'ਚੋਂ ਕਿਤੇ ਨਹੀਂ ਹੈ ਅੱਜ ਦੀ।
ਹੂੰ ਨਹੀਂ, ਪਰ ਉਹਨਾਂ ਦਾ ਬਿਆਨ ਇੱਕ ਆਇਆ ਪਰਉਪਕਾਰ ਸਿੰਘ ਘੁੰਮਣ ਹੋਰਾਂ ਦਾ, ਜਦੋਂ ਵੋਟ ਪਾਉਣ ਜਾਂਦੇ ਆ, ਕਿ ਮੈਂ ਕੋਈ ਕੇਸ ਨਹੀਂ ਹਾਰਿਆ, ਕਿਉਂਕਿ ਉਹ ਵਕੀਲ ਨੇ ਵੱਡੇ ਲਾਇਰ, ਕਿ ਪਰ ਇਹ ਚੋਣ ਵੀ ਫਿਰ ਮੈਂ ਕਿਵੇਂ ਹਾਰਾਂਗਾ, ਉਹਨਾਂ ਦਾ ਸਵਾਲ ਹੈ।
ਕਿ ਇਹ ਗੱਲ ਤਾਂ ਮੇਰੀ ਬੇਨਤੀ ਸੁਣੋ, ਇਹ ਤਾਂ ਗੱਲ ਮਜੀਠੀਆ ਸਾਹਿਬ ਵੀ ਕਹਿੰਦੇ ਸੀਗੇ ਅਤੇ ਸਿੱਧੂ ਸਾਹਿਬ ਵੀ ਕਹਿੰਦੇ ਵੀ ਅੱਜ ਤੱਕ ਅਸੀਂ ਕੋਈ ਚੋਣ ਨਹੀਂ ਹਾਰੀ, ਅਤੇ ਉਹ ਜਦੋਂ ਫਿਰ ਦੋਵੇਂ ਆਪਸ 'ਚ ਟਕਰਾ ਗਏ ਅਤੇ ਫਿਰ ਦੋਵੇਂ ਹਾਰ ਗਏ।
ਹਾਂ ਹਾਂ ਹੂੰ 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 ਪਰ ਜਿਮਨੀ ਚੋਣ ਆਮ ਤੌਰ 'ਤੇ ਸੱਤਾ ਦੇ ਹੱਕ 'ਚ ਹੀ ਹੁੰਦੀ ਹੈ, ਸੱਤਾ ਧਿਰ ਹਾਰਦੀ ਹੁੰਦੀ।
ਹਾਂਜੀ, ਹੁੰਦੀ ਤਾਂ ਹੈ, ਪਰ ਉੱਥੇ ਕਾਫੀ ਟੱਕਰ ਜਿਹੜੀ ਆ ਦੇਖਣ ਨੂੰ ਮਿਲੀ ਆ।
ਹੂੰ
ਔਰ ਕਿਉਂਕਿ ਦੇਖੋ ਵੋਟਰਾਂ ਦਾ ਜਿਹੜਾ ਸੁਭਾਅ ਆ ਉਹ ਤੁਸੀਂ ਬਾਹਰੋਂ ਤਾਂ ਜਾਣੂ ਹੋ ਸਕਦੇ ਹੋ, ਅਤੇ ਦੂਸਰਾ ਅੰਦਰ ਕੀ ਕਰਕੇ ਆਇਆ ਅਤੇ ਉਹ ਤੁਸੀਂ
ਹੂੰ ਹਾਂ, ਭਾਵੇਂ ਕਿ ਉੱਥੇ ਹਰੇਕ ਬਹੁਤੀਆਂ ਪਾਰਟੀਆਂ ਨੇ ਕਹਿ ਸਕਦੇ ਹਾਂ, ਸਾਹਮਣੇ ਜਿਹੜੀਆਂ ਇੱਕ ਦੂਜੇ ਵੱਲ ਪਾਰਟੀਆਂ ਵੱਲੋਂ ਆ ਰਹੀਆਂ ਨੇ ਕਿ ਰਾਸ਼ਨ ਵੰਡੇ ਗਏ, ਬਹੁਤ ਕੁਛ ਗਿਫਟ ਵੰਡੇ ਗਏ, ਲਾਲਚ ਦਿੱਤੇ ਗਏ, ਉਹ ਸਾਰਾ ਕੁਛ ਕਈ ਵਾਰੀ ਬਹੁਤ ਵੋਟਰ ਨੇ ਨੇੜਿਓਂ ਵੇਖਣਾ, ਦੂਰੋਂ ਦੇਖਣਾ, ਉਹ ਵੋਟਰ ਦੀ ਮਰਜ਼ੀ ਹੈ, ਵੋਟਰ ਦੇ ਜਜ਼ਬਾਤ ਨੇ, ਵੋਟਰ ਦੇ ਅਰਮਾਨ ਨੇ, ਵੋਟਰ ਦੀ ਭਾਵਨਾ ਹੈ, ਉਹ ਉਹ ਤੇਈ ਨੂੰ ਸਾਹਮਣੇ ਆਊਗੀ।
ਇਹ ਗੱਲ ਤਾਂ ਇਹ ਗੱਲ ਇਹ ਗੱਲ ਤਾਂ ਆਮ ਆਦਮੀ ਪਾਰਟੀ ਜਦੋਂ ਦੀ ਬਣੀ ਆ, ਹੁਣ ਆਮ ਆਦਮੀ ਪਾਰਟੀ 'ਤੇ ਦੋਸ਼ ਲਾਇਆ ਜਾਂਦਾ, ਕੱਲ੍ਹ ਦਾ ਦੇਖਿਆ ਮੈਂ ਅਤੇ ਲੇਕਿਨ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਆ ਉਹਨਾਂ ਦਾ ਇੱਕੋ ਸਲੋਗਨ ਸੀ ਵੀ ਪੈਸੇ ਜਿਹਦੇ ਤੋਂ ਮਰਜ਼ੀ ਲਓ, ਵੋਟ ਆਮ ਆਦਮੀ ਪਾਰਟੀ ਨੂੰ ਪਾਓ, ਅਤੇ ਉਹ ਫਿਰ ਇਹਨਾਂ 'ਤੇ ਵੀ ਲਾਗੂ ਹੋ ਸਕਦੀ ਹੈ।
ਹੂੰ ਬਣੀ ਹੈ। ਹੂੰ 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 ਬਿਲਕੁਲ ਬਿਲਕੁਲ, ਕਿ ਪੈਸੇ ਜਿੱਥੋਂ ਮਰਜ਼ੀ ਲਓ ਇਸ ਜਿਮਨੀ ਚੋਣ ਪਿੜ 'ਚ।
ਅਤੇ ਜੇ ਜੇ ਮੰਨ ਲਓ ਕੱਲ੍ਹ ਆਮ ਆਦਮੀ ਪਾਰਟੀ ਨੇ ਸਿਖਾਇਆ ਨਾ ਲੋਕਾਂ ਨੂੰ ਇਹ ਇਹ ਗੱਲ ਤਾਂ ਲੋਕਾਂ ਨੂੰ ਨਵਾਂ ਨਾਅਰਾ ਦਿੱਤਾ ਸੀ ਇਹਨਾਂ ਨੇ ਵੀ
ਹੂੰ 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 ਇਹ ਤਾਂ ਹੁਣ ਤੇਈ ਨੂੰ ਹੀ ਪਤਾ ਲੱਗੂਗਾ ਵੀ ਕੀ ਕੀਤਾ।
ਕੱਲ੍ਹ ਨੂੰ ਮੰਨ ਲਓ ਜੇ ਹੁਣ ਆਮ ਆਦਮੀ ਪਾਰਟੀ ਜਿਵੇਂ ਵਿਰੋਧੀ ਪਾਰਟੀਆਂ ਦੋਸ਼ ਲਾ ਰਹੀਆਂ ਨੇ, ਕੱਲ੍ਹ ਵੀ ਆਸ਼ੂ ਜੀ ਅਤੇ ਇੱਦਾਂ ਲਾ ਰਹੇ ਸੀਗੇ ਵੀ ਰਾਸ਼ਨ ਵੰਡਿਆ ਗਿਆ ਜੇ ਉਹ ਹੈ ਨਾ, ਅਤੇ ਉਹ ਮੰਨ ਲਓ ਵੀ ਫਿਰ ਉਹ ਵਿਰੋਧੀ ਪਾਰਟੀ ਵੀ ਇਹ ਕਹਿੰਦੀ ਵੀ ਰਾਸ਼ਨ ਇਹਨਾਂ ਤੋਂ ਲਓ, ਵੋਟ ਸਾਨੂੰ ਪਾਓ।
ਹੂੰ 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 ਹੂੰ
ਹੋ ਸਕਦਾ ਉਹ ਜਿਹੜੀ ਚੀਜ਼ ਰਟੀ ਰਟੀ ਟਰਾਈ ਆ ਲੋਕਾਂ ਦੇ ਮਨ 'ਚੋਂ ਐਤਕੀ ਲਾਗੂ ਹੋ ਜਾਏ ਇੱਦਾਂ ਦੀ।
ਖੈਰ, ਕਾਂਗਰਸ ਹੌਸਲੇ ਦੇ ਵਿੱਚ ਵੀ ਹੈ ਤੇ ਜਿਹੜੇ ਸਰਵੇਖਣ ਆ ਰਹੇ ਨੇ ਸਾਹਮਣੇ ਇਹ ਚੋਣ ਤੋਂ ਬਾਅਦ, ਹਾਲਾਂਕਿ ਭਾਵੇਂ VOTING ਹੋ ਰਹੀ ਹੈ ਹਾਲੇ ਕੁਝ ਪੋਲਿੰਗ ਦੇ ਵਿੱਚ, ਤਾਂ ਕਾਂਗਰਸ ਪੂਰੇ ਮੁਕਾਬਲੇ ਦੇ ਵਿੱਚ ਹੈ, ਦਮਖਮ ਦਿਖਾਇਆ।
ਇਹ 'ਚ ਇਹ ਇੱਥੇ ਤੁਹਾਨੂੰ ਭਿੰਡਰ ਸਾਹਿਬ ਦੱਸਦੇ ਆ, ਕਾਂਗਰਸ ਨਹੀਂ ਉੱਥੇ ਮੁਕਾਬਲੇ 'ਚ ਹੈਗੀ, ਉੱਥੇ ਆਸ਼ੂ ਮੁਕਾਬਲੇ 'ਚ, ਉਹਦਾ ਆਪਣਾ ਅਸਰ ਰਸੂਖ ਆ ਜੋ ਵੀ ਆ।
ਹੂੰ ਆਸ਼ੂ ਹੈ। ਅੱਛਾ ਅੱਛਾ, ਕੈਂਡੀਡੇਟ ਦਾ ਆਪਣਾ ਅਸਰ ਹੈ।
ਹਾਂਜੀ, ਅਤੇ ਉਹਦਾ ਲੋਕਾਂ ਨਾਲ ਸਹਿਚਾਰ, ਲੋਕਾਂ ਨਾਲ ਖੜ੍ਹਨਾ।
ਤੇ ਇੱਦਾਂ ਹੀ ਗੱਲ ਸਾਹਮਣੇ ਆ ਰਹੀ ਕਿ ਇੱਦਾਂ ਹੀ, ਹਾਂ।
ਜੇ ਤੁਹਾਨੂੰ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਵੀ ਜੇ ਹਰਿਆ ਤਾਂ ਆਸ਼ੂ ਹਰੇਗਾ, ਕਾਂਗਰਸ ਨਹੀਂ ਹਰੇਗੀ, ਅਤੇ ਜਿੱਤਿਆ ਤਾਂ ਆਸ਼ੂ ਜਿੱਤੇਗਾ।
ਹੂੰ ਕਾਂਗਰਸ ਨਹੀਂ ਹਾਰੇਗੀ। ਇੱਦਾਂ ਫਿਰ ਅਕਾਲੀ ਦਲ ਦਾ ਕੈਂਡੀਡੇਟ ਬਾਰੇ ਵੀ ਐਵੇਂ ਗੱਲ ਸਾਹਮਣੇ ਆ ਰਹੀ ਹੈ, ਵਿਜ਼ਨ ਇਸ ਤਰ੍ਹਾਂ ਦਾ ਕਿ ਉਹਨਾਂ ਦਾ ਇੱਕ ਵਧੀਆ ਲੋਕਾਂ 'ਚ ਸਲੀਕਾ, ਭਾਈਚਾਰਾ, ਸੰਬੰਧ ਨੇ ਵਧੀਆ, ਪਰ ਕੀ ਉਹ ਕਾਫੀ ਡਾਊਨ ਗ੍ਰਾਫ 'ਚ ਹੈ ਅਕਾਲੀ ਦਲ? ਇਹਦਾ ਮਤਲਬ ਕਿ ਉਹ ਚੌਥੇ ਸਥਾਨ 'ਤੇ ਤਾਂ ਰਹਿਣਗੇ, ਪਰੰਤੂ ਵੋਟ ਫੀਸਦੀ ਵਧਾਉਣਗੇ ਆਪਣੀ।
ਨਹੀਂ, ਜੇ ਤਾਂ ਵੋਟ ਫੀਸਦੀ ਵਧਾਉਣ ਵਿੱਚ ਕਾਮਯਾਬ ਹੋ ਗਏ
ਹੂੰ ਜੀ ਹੂੰ
ਮੰਨ ਲਓ ਵੀ ਬਾਕੀ ਥਾਵਾਂ 'ਤੇ ਤਾਂ, ਕਿਉਂਕਿ ਦੇਖੋ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਫੀਸਦੀ ਖਿਸਕ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਠੀਕ ਹੈ ਜੀ।
ਹੂੰ ਹੂੰ
ਲੇਕਿਨ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਉੱਥੇ ਲੁਧਿਆਣਾ ਪੱਛਮੀ ਦਾ ਹੈਗਾ, ਜੇ ਲੁਧਿਆਣਾ 'ਚ ਅਕਾਲੀ ਦਲ ਦੀ ਵੋਟ ਫੀਸਦੀ ਖਿਸਕਦੀ ਆ,
ਹਾਂ, ਕੀ ਕਹਿ ਰਹੇ ਸੀ? ਅਕਾਲੀ ਦਲ ਦੀ ਵੋਟ ਫੀਸਦੀ ਖਿਸਕ ਕੇ ਹੀ। ਹੂੰ
ਉਹਦਾ ਆਮ ਆਦਮੀ ਪਾਰਟੀ ਨੂੰ ਨੁਕਸਾਨ ਨਹੀਂ ਹੋਏਗਾ, ਮਤਲਬ ਉਹਦੀ ਮਤਲਬ ਵੱਧਦੀ ਆ, ਤਾਂ ਫਿਰ ਆਸ਼ੂ ਨੂੰ ਨੁਕਸਾਨ ਹੋਏਗਾ,
ਵੱਧਦੀ ਹੈ, ਹਾਂ, ਆਸ਼ੂ ਨੂੰ ਨੁਕਸਾਨ ਹੋਏਗਾ, ਠੀਕ ਹੈ।
ਕਿਉਂਕਿ ਸਿੱਖ ਹਲਕਿਆਂ 'ਚ ਉੱਥੇ ਆਸ਼ੂ ਦਾ ਜਿਹੜਾ ਬਹੁਤ ਪ੍ਰਭਾਵ ਆ,
ਜੇਕਰ ਅਕਾਲੀ ਦਲ ਦੀ ਵੋਟ ਵੱਧਦੀ ਹੈ,
ਫਿਰ ਆਸ਼ੂ ਨੂੰ ਨੁਕਸਾਨ ਹੋਏਗਾ ਉਹਦਾ।
ਆਸ਼ੂ ਨੁਕਸਾਨ ਤੇ ਨਾਲ ਆਪ ਨੂੰ।
ਆਪ ਨੂੰ ਬਾਕੀ ਜੇ ਜਿਹੜੀ ਇਹ ਗੱਲ ਲਾਗੂ ਇਕੱਲੇ ਪੱਛਮੀ ਹਲਕੇ 'ਚ ਨਹੀਂ ਹੁੰਦੀ, ਜੇ ਆਮ ਆਪਾਂ ਸਾਰੇ ਪੰਜਾਬ ਨੂੰ ਲੈ ਲਈਏ, ਜੇ ਅਕਾਲੀ ਦਲ ਦੀ ਵੋਟ ਘਟਦੀ ਹੈ ਤਾਂ ਆਮ ਆਦਮੀ ਪਾਰਟੀ ਨੂੰ ਫਾਇਦਾ ਹੁੰਦਾ, ਲੇਕਿਨ ਪੱਛਮੀ ਇਕੱਲੇ ਪੱਛਮੀ ਹਲਕੇ 'ਚ ਉਲਟਾ ਵੀ ਜੇ ਅਕਾਲੀ ਦਲ ਡਾਊਨ ਜਾਂਦਾ ਬਹੁਤ ਜ਼ਿਆਦਾ ਤਾਂ ਇਹਦਾ ਜਿਹੜਾ ਲਾਭ ਆ ਉਹ ਆਸ਼ੂ ਨੂੰ ਮਿਲੇਗਾ।
ਹੂੰ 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 ਅੱਛਾ, ਆਸ਼ੂ ਨੂੰ ਮਿਲੇਗਾ, ਓਕੇ ਓਕੇ।
ਹਾਂਜੀ, ਕਿਉਂਕਿ ਉਹ ਜਿਹੜੀ ਸਿੱਖ ਵੋਟ ਖਿਸਕ ਕੇ ਇੱਧਰ ਜਾਏਗੀ, ਉਹਦਾ ਆਪਣਾ ਜਿਹੜਾ ਅਸਰ ਰਸੂਖ ਆ ਉੱਥੇ ਲੋਕਾਂ ਦੇ ਵਿੱਚ ਪਾਰਕਾਂ 'ਚ ਬਹਿਣਾ, ਲੋਕਾਂ ਨਾਲ ਗੱਲ ਕਰਨੀ ਉੱਥੇ।
ਹੂੰ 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 ਓਕੇ। ਖੈਰ, ਤੁਸੀਂ ਲੁਧਿਆਣੇ ਦੇ ਵਿੱਚ ਲੰਮਾ ਸਮਾਂ ਆਪਣੀਆਂ ਸੇਵਾਵਾਂ ਦਿੱਤੀਆਂ ਨੇ ਐਸ ਜੀ ਪੀ ਸੀ ਵੱਲੋਂ, ਬਤੌਰ ਸਕੱਤਰ, ਬਤੌਰ ਪੀ ਏ। ਖੈਰ, ਲੁਧਿਆਣੇ ਤੁਸੀਂ ਨੇੜਿਓਂ ਦੇਖਿਆ, ਇਹ ਸਾਰੀ ਲੀਡਰਸ਼ਿਪ ਨੂੰ ਜਾਣਦੇ ਹੋ, ਪਰ ਕੀ ਲੀਡਰਸ਼ਿਪ ਦੇ ਵਿੱਚ ਅੱਜ ਮੇਲ ਮਿਲਾਪ ਵੇਖਣ ਨੂੰ ਮਿਲਿਆ ਜਿਹੜੇ ਕੈਂਡੀਡੇਟ ਸੀ ਖਾਸ ਕਰਕੇ? ਇਹ ਇੱਕ ਨਵੀਂ ਗੱਲ ਹੈ, ਖੈਰ ਤੁਸੀਂ ਪਹਿਲਾਂ ਜ਼ਿਕਰ ਕੀਤਾ ਹੈ, ਅਜਿਹਾ ਹੁੰਦਾ ਹੈ ਚੋਣਾਂ ਵਾਲੇ ਦਿਨ, ਪਰੰਤੂ ਚੋਣਾਂ ਤੋਂ ਪਹਿਲਾਂ ਲਗਾਮਾਂ ਬੜੀਆਂ ਕੱਸੀਆਂ ਹੁੰਦੀਆਂ ਨੇ। ਰਾਤ ਵੀ ਉੱਥੇ ਕਾਫੀ ਡਰਾਮਾ ਚੱਲਦਾ ਰਿਹਾ ਆਸ਼ੂ ਦਾ ਅਤੇ ਉਹ ਕੁਛ ਪੁਲਿਸ ਅਧਿਕਾਰੀ ਨਾਲ, ਪਤਾ ਨਹੀਂ ਉਹ ਮਾਮਲਾ ਫੇਕ ਸੀਗਾ, ਸ਼ੇਕ ਸੀ, ਕੀ ਸੀ, ਤਣਾਅ ਰਹਿੰਦਾ। ਇਹ ਤਣਾਅ ਘਟਦਾ ਘਟਦਾ ਜਦੋਂ VOTING ਹੋ ਗਈ, ਖਤਮ ਹੋ ਗਈ, ਤਣਾਅ ਖਤਮ।
ਨਹੀਂ ਬਿਲ ਪਿੰਡਰ ਸਾਹਿਬ, ਜਿਹੜਾ ਹਰ ਪਾਰਟੀਆਂ ਚੋਣ ਜਿੱਤਣ ਲਈ ਦੂਸਰੀ ਜਿਹੜੀ ਆਪਣੀ ਵਿਰੋਧੀ ਪਾਰਟੀ ਨੂੰ ਹਿਲਾਉਣ ਲਈ ਹਰਬਾ ਵਰਤਦੀਆਂ ਨੇ।
ਭਾਈਚਾਰਾ ਉੱਦਾਂ ਹੀ? ਹੂੰ ਹੂੰ
ਜਿਵੇਂ ਕਿ ਤੁਸੀਂ ਦੇਖਿਆ ਹੀ ਹੋਣਾ ਵੀ ਉਹ ਡਾਕਟਰ ਰਵਜੋਤ ਜੀ ਦੇ ਬਾਰੇ ਵੀ ਇੱਕ ਪੋਸਟਾਂ ਪਾਈਆਂ ਗਈਆਂ।
ਹੂੰ ਹੂੰ
ਸੋ ਇਹ ਸਾਰਾ ਕੁਛ ਹੀ ਜਿਹੜਾ ਇਹ ਮਤਲਬ ਵੀ ਉਹਦੇ ਲਈ ਚੋਣ ਦਾ ਇੱਕ ਇਰਦ ਗਿਰਦ ਹਿੱਸਾ ਹੁੰਦਾ ਵੀ ਉਹਨੂੰ ਪ੍ਰਭਾਵਿਤ ਕੀਤਾ ਜਾਵੇ।
ਚੋਣ ਦਾ ਇਰਦ ਗਿਰਦ ਹਿੱਸਾ ਹੁੰਦਾ। ਹੂੰ ਹੂੰ
ਔਰ ਇਹ ਕਿੰਨਾ ਕੁ ਪ੍ਰਭਾਵਿਤ ਹੁੰਦਾ ਹੈ ਤਾਂ ਤੇਈ ਤਰੀਕ ਨੂੰ ਸਾਰੀਆਂ ਗੱਲਾਂ ਦੱਸਣਗੀਆਂ ਵੀ ਕਿੰਨਾ ਕੁ ਉਹਨਾਂ ਚੀਜ਼ਾਂ ਦਾ ਅਸਰ ਹੁੰਦਾ। ਔਰ ਹਰ ਪਾਰਟੀ ਕੋਈ ਨਾ ਕੋਈ ਮਸਲਾ ਜਾਣ ਕੇ ਛੋਟੇ ਮਸਲੇ ਨੂੰ ਉਭਾਰ ਕੇ ਇਹਦੇ 'ਚ ਦੱਸਦੀ ਹੈ ਤਾਂ ਕਿ ਜਿਹੜੇ ਵੋਟਰ ਨੇ ਉਹ ਪ੍ਰਭਾਵਿਤ ਹੋ ਕੇ ਵੀ ਉਹ ਸਾਨੂੰ ਮਤਲਬ ਵੋਟਾਂ ਪਾਉਣ ਵੀ ਇਹਨਾਂ ਦਾ ਜ਼ੋਰ ਆ ਜਾਂ ਆਸ਼ੂ ਜੀ ਦਾ ਪ੍ਰਸ਼ਾਸਨ 'ਤੇ ਬੜਾ ਲਗਾਮ ਆ।
ਹੂੰ ਹੂੰ
ਸੋ ਇਸ ਤਰ੍ਹਾਂ ਦਾ ਦਰਸਾਉਣ ਦਾ ਯਤਨ ਕੀਤਾ ਜਾਂਦਾ। ਆਮ ਆਦਮੀ ਪਾਰਟੀ ਆਪਣੇ ਤੌਰ 'ਤੇ ਲੱਗੀ ਰਹਿੰਦੀ, ਜਿਹੜੀ ਸਰਕਾਰ ਦੇ ਆਪਣੇ ਸਾਧਨ ਹੁੰਦੇ ਨੇ। ਸੋ ਇਹ ਇਹਨਾਂ ਚੋਣਾਂ ਵਿੱਚ ਵੀ ਹੋਇਆ ਜਿਸ ਤਰ੍ਹਾਂ ਦੂਜੀਆਂ ਚੋਣਾਂ ਵਿੱਚ ਹੁੰਦਾ। ਸੋ ਜਿਹੜਾ ਅੱਜ ਸ਼ਾਮ ਤੱਕ ਆ, ਕਿਉਂਕਿ ਜਿਵੇਂ ਪਹਿਲਾਂ ਦੱਸਿਆ ਵੀ ਪਹਿਲਾਂ ਕੱਲ੍ਹ ਤੱਕ ਤਾਂ ਬੀਜੇਪੀ ਨੂੰ ਦੋ ਨੰਬਰ 'ਤੇ ਗਿਣਿਆ ਜਾ ਰਿਹਾ ਸੀਗਾ, ਉਹਦੀ ਪਿਛਲੀ ਕਾਰਗੁਜ਼ਾਰੀ ਕਰਕੇ ਲਾ ਲਓ, ਔਰ ਜੀਵਨ ਗੁਪਤਾ ਜਿਹੜੇ ਹੌਲੀ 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 ਕੱਛੂ ਕੰਮੇ ਦੀ ਚਾਲ ਨਾਲ ਲੱਗੇ ਹੋਏ ਸੀ ਅਤੇ ਆਪਣਾ ਪ੍ਰਭਾਵ ਜਿਹੜਾ ਛੱਡਣ।
ਹੂੰ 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 ਹੂੰ
ਸੋ ਅੱਜ ਜਿਹੜਾ ਅੱਜ ਦੀ ਆ ਰਿਹਾ ਜੋ ਚੋਣਾਂ ਤੋਂ ਬਾਅਦ ਦੀਆਂ ਵੋਟਾਂ ਪੈਣ ਤੋਂ ਬਾਅਦ, ਉਹਦੇ ਵਿੱਚ ਟੱਕਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਅਤੇ ਆਸ਼ੂ ਦੀ ਜਿਹੜੀ ਆ,
ਹੂੰ ਕਾਂਗਰਸ ਦੀ ਨਹੀਂ,
ਨਹੀਂ ਕਾਂਗਰਸ ਦੀ ਨਹੀਂ, ਆਸ਼ੂ ਦੀ।
ਆਸ਼ੂ ਦੀ ਹੈ, ਕਹਿਣ ਦਾ ਭਾਵ। ਖੈਰ, ਵੇਖਣਾ ਹੋਵੇਗਾ ਕਿ ਅਸਲੀ ਜਿਹੜਾ ਵੋਟਰ ਦੇ ਜਜ਼ਬਾਤ, ਅਰਮਾਨ ਉਹ ਕਿਸ ਤਰ੍ਹਾਂ ਰਹੇ, ਕਿਵੇਂ ਉਹਨਾਂ ਨੇ ਆਪਣਾ ਫੈਸਲਾ ਲਿਆ, ਉਹ ਜਿਹੜਾ ਫਤਵਾ ਹੈ ਉਹ ਲੋਕਾਂ ਦਾ ਉਹ ਸਾਹਮਣੇ ਆਏਗਾ। ਤਾਂ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
E mission Punjabi.